ਸਰਪੰਚ ਪਿੰਡ ਕਾਜੀਕੋਟ।
ਕੀ ਹੋਇਆ ਜੀ ਇੱਥੇ?
ਅਸੀਂ ਜੀ ਸਾਢੇ ਕੁ ਅੱਠ ਵਜੇ ਇੱਥੋਂ ਆਪਣੇ ਸਾਡੇ ਸ- ਗ੍ਰਾਮ ਪੰਚਾਇਤ ਦੇ ਮੈਂਬਰ ਬੈਠੇ ਹੋਏ ਸੀ ਕੁਛ, ਤੇ ਇੱਕਦਮ ਹੀ ਇੱਧਰ ਖੜਾਕ ਹੋਇਆ।
ਕਿੰਨੇ ਵਜੇ? ਸਾਢੇ ਅੱਠ ਵਜੇ ਕਿਹੜਾ, ਰਾਤ ਦਾ ਕਿ ਸਵੇਰ ਦਾ?
ਸਵੇਰ ਦੇ ਸਾਢੇ ਅੱਠ ਵਜੇ ਤੇ ਇੱਥੇ ਖੜਾਕ ਹੋਇਆ ਇੱਕਦਮ, ਸਾਰੇ ਬੰਦੇ ਇਕੱਠੇ ਹੋ ਕੇ ਵੇਖਿਆ ਇਹਨਾਂ ਨੇ ਆਣ ਕੇ, ਤੇ ਉਹ ਜਿਹੜਾ ਵੇਖਿਆ ਤੇ ਅਸੀਂ ਤੁਰੰਤ ਹੀ ਗ੍ਰਾਮ ਪੰਚਾਇਤ ਨੇ ਪੁਲਿਸ ਵਾਲਿਆਂ ਨੂੰ ਕਾਲ ਕੀਤੀ ਅਤੇ ਉਹਨਾਂ ਨੇ ਆਣ ਕੇ ਆਪਣਾ ਸਾਰਾ ਕੰਟਰੋਲ ਚ ਕਰ।
ਇਹ ਖੜਾਕ ਕਿਸ ਚੀਜ਼ ਦਾ?
ਸਰ, ਇੱਥੇ ਮਜੈਲ ਡਿੱਗੀ ਹੋਈ ਸੀ।
ਅੱਛਾ ਜੀ, ਕਿੱਥੇ ਅਹ, ਖੇਤਾਂ 'ਚ ਡਿੱਗੀ ਹੈ ਕਿ ਕਿੱਥੇ?
ਅ ਸਾਡੇ ਬੱਸ ਖੇ- ਨਹੀਂ, ਖੇਤਾਂ 'ਚ ਬੱਸ ਅੱਡੇ ਦੇ ਨਾਲ ਡਿੱਗੀ ਹੈ। ਬੱਸ ਅੱਡੇ ਵੱਜ ਕੇ ਫਿਰ ਜਾ ਕੇ ਰੋਡ ਤੇ ਵੱਜੀ ਤੇ ਫਿਰ ਖੇਤਾਂ 'ਚ ਡਿੱਗੀ ਹੈ।
ਅੱਛਾ, ਕਿੱਡੀ ਕੁ ਵੱਡੀ ਹੈ?
ਹਾਂਜੀ, ਇਹ ਸਾਹਮਣੇ ਪਈ ਹੋਈ ਜੀ ਇੱਧਰ, ਅ, ਦਿਖਾ ਦਿੰਦੇ ਤੁਹਾਨੂੰ।
ਤੇ ਕੀ ਕਹਿਣਾ ਚਾਹੁੰਦੇ ਹੋ, ਪੁਲਿਸ ਨੂੰ ਫਿਰ ਕਿਵੇਂ ਸੂਚਿਤ ਕੀਤਾ, ਉੱਚ ਅਧਿਕਾਰੀਆਂ ਨੂੰ ਕਿਵੇਂ ਸੂਚਿਤ ਕੀਤਾ?
ਉੱਚ ਅਧਿਕਾਰੀ ਅਧਿਕਾਰੀਆਂ ਨੂੰ ਅਸੀਂ ਕਾਲ ਕੀਤੀ, ਫਿਰ ਉਹਨਾਂ ਨੇ ਤੁਰੰਤ ਆਣ ਕੇ ਮੌਕੇ ਤੇ ਤੇ ਕੰਟਰੋਲ 'ਚ ਲੈ ਲਿਆ ਸਮਾਨ।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਨੁਕਸਾਨ ਹੋਣੋਂ ਬਚ ਗਿਆ ਜੀ।
ਕੀ ਕਹਿਣਾ ਚਾਹੁੰਦੇ ਜਿਹੜੀ ਆ ਲੜਾਈ ਲੱਗੀ ਆ?
ਵੇਖੋ ਜੀ, ਅਸੀਂ ਤੇ ਇਹ ਕਹਿਣਾ ਚਾਹੁੰਦੇ ਹਾਂ ਵੀ ਲੜਾਈ ਲੱਗੇ ਨਾ, ਠੀਕ ਆ। ਦੋਨਾਂ ਧਿਰਾਂ ਦੀ ਨੁਕਸਾਨ ਜ਼ਿਆਦਾ ਹੋ ਰਿਹਾ ਵਾ। ਉੱਧਰ ਵੀ ਪੰਜਾਬ ਸਾਡਾ ਹੀ ਆ ਤੇ ਹੋ ਰਿਹਾ ਵਾ, ਤੇ ਜੇ ਬਾਈ ਚਾਂਸ ਜੇ ਪਿੰਡ ਦੇ ਉੱਪਰ ਡਿੱਗ ਜਾਂਦਾ, ਪਿੰਡ ਦਾ ਕਿੰਨਾ ਨੁਕਸਾਨ ਹੋਣਾ ਸੀ। ਤੇ ਇਹ ਤੇ ਦੋਨਾਂ ਧਿਰਾਂ ਦਾ ਹੀ ਨੁਕਸਾਨ ਜ਼ਿਆਦਾ। ਅਸੀਂ ਤੇ ਇਹ ਗੱਲ ਕਰਦੇ ਹਾਂ ਵੀ ਚਲੋ ਸਰਕਾਰ ਨੂੰ ਵੀ ਰਿਕੁਐਸਟ ਕਰਦੇ ਹਾਂ ਵੀ ਇਹ ਨਾ ਹੋਵੇ, ਲੜਾਈ ਨਾ ਲੱਗੇ।
ਕੀ ਨਾਮ ਹੈ ਤੁਹਾਡਾ?
ਸਵਿੰਦਰ ਸਿੰਘ ਜੀ।
ਸੁਖਵੀਰ ਸਿੰਘ ਜੀ, ਕੀ ਹੋਇਆ ਅੱਜ?
ਅੱਜ ਸਵੇਰੇ ਸਾਢੇ ਅੱਠ ਵਜੇ ਦੇ ਕਰੀਬ ਧਮਾਕਾ ਹੋਇਆ ਸੀ ਇੱਕ।
ਪਿੰਡ ਕਿਹੜਾ ਹੈ ਤੁਹਾਡਾ?
ਪਿੰਡ ਉਦੋਕੇ ਖੁਰਦ ਜੀ।
ਅੱਛਾ, ਫਿਰ?
ਤੇ ਧਮਾਕੇ ਦੇ ਵਿੱਚ ਇੱਕ ਪਾਰਟ ਇੱਥੇ ਡਿੱਗਾ ਜੀ, ਇੱਕ ਪਾਰਟ ਉਹ ਥੋੜਾ ਪਿੱਛੇ ਡਿੱਗ ਪਿਆ ਜੀ, ਇੱਕ ਸਾਹਮਣੇ ਡਿੱਗ ਪਿਆ ਜੀ। ਤਿੰਨ ਪਾਰਟ ਹੋਏ ਜੀ ਉਹਦੇ।
ਅੱਛਾ ਜੀ।
ਹਾਂਜੀ।
ਕੀ ਹੈਗਾ ਕੀ ਸੀ ਉੱਪਰ ਲੱਗ?
ਇਹ ਕੋਈ ਮਿਜ਼ਾਈਲ ਟਾਈਪ ਸੀ।
ਤੇ ਕਿੰਨੇ ਕੁ ਕਿੱਡੇ ਕੁ ਵੱਡੇ ਸੀ?
ਕਾਫੀ ਵੱਡੇ ਸੀ। ਜਿਹੜਾ ਇਹ ਟੋਟਾ ਸੀ ਇਹ ਪੰਜਾਹ ਕੇਜੀ ਦੇ ਕਰੀਬ ਸੀ।
ਅੱਛਾ।
ਇਹ ਕੀ ਟਾਈਮਿੰਗ ਕੀ ਹੋਏਗੀ? ਟਾਈਮ
ਟਾਈਮ ਸਾਢੇ ਅੱਠ ਦੇ ਕਰੀਬ ਜੀ, ਸਵੇਰ ਦਾ ਜੀ।
ਸਵੇਰੇ, ਰਾਤ ਦਾ?
ਅੱਛਾ ਜੀ।
ਤੇ ਤੁਹਾਨੂੰ ਕਿਵੇਂ ਪ- ਸਿਰਫ ਆਵਾਜ਼ ਤੋਂ ਪਤਾ ਲੱਗਾ ਕਿ ਤੁਸੀਂ ਆਉਂਦੇ ਜਾਂਦੇ ਹੀ ਵੇਖਿਆ?
ਨਹੀਂ ਜੀ, ਅਸੀਂ ਇੱਥੇ ਘੁੰਮ ਰਹੇ ਸੀ ਸਾਹਮਣੇ।
ਅੱਛਾ, ਤੇ ਤੁਹਾਡੇ ਕੋਲ ਹੀ ਡਿੱਗਾ?
ਹਾਂਜੀ। ਹਾਂਜੀ, ਕੋਲ ਹੀ ਡਿੱਗਾ ਜੀ।
ਕੋਈ ਅਹ, ਜ਼ਖਮੀ ਤੇ ਨਹੀਂ ਹੋਇਆ?
ਹਾਂਜੀ, ਨਹੀਂ ਜੀ, ਜਾਨੀ ਨੁਕਸਾਨ ਕੋਈ ਨਹੀਂ ਨਾ ਕੋਈ।
ਤੇ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਹੁਣ ਇਸ ਤਰ੍ਹਾਂ ਹੋ ਰਿਹਾ, ਲੜਾਈ ਦਾ ਮਾਹੌਲ ਤੇ ਬਣ ਹੀ ਗਿਆ, ਲੜਾਈ ਇੱਕ ਤਰ੍ਹਾਂ ਦੀ ਚਾਲੂ ਹੀ ਹੋ ਗਈ ਹੈ, ਕੀ ਕਹਿਣਾ ਚਾਹੁੰਦੇ ਹੋ ਕਿ ਜਿਸ ਹਿਸਾਬ ਨਾਲ ਜੇ ਇਹ ਡਿੱਗ ਪੈਂਦੇ ਜਾਂ ਇਸ ਤਰ੍ਹਾਂ ਹੋ ਜਾਏ ਜਿਵੇਂ ਡਰੋਨ ਆ ਰਹੇ ਆ, ਤੇ ਕੀ ਹੋਣਾ ਸੀ?
ਜਿੱਦਾਂ ਡਰਾਉਣ ਆ ਰਹੇ ਜੀ, ਸਭ ਤੋਂ ਪਹਿਲਾਂ ਤੇ ਸਾਨੂੰ ਆਪਣਾ ਬਚਾਅ ਕਰਨਾ ਪਏਗਾ ਜੀ।
ਅੱਛਾ ਜੀ।
ਜਿੱਦਾਂ ਸਰਕਾਰ ਦੀਆਂ ਹਦਾਇਤਾਂ ਸਾਨੂੰ ਦਿੱਤੀਆਂ, ਲਾਈਟਾਂ ਬੰਦ ਕਰਨੀਆਂ, ਉਹਨਾਂ ਦੀ ਸਾਨੂੰ ਪਾਲਣਾ ਕਰਨੀ ਪਏਗੀ। ਜਿੱਦਾਂ ਹੁਣ ਕਈ ਆਪਾਂ ਚੀਜ਼ਾਂ ਦੇਖਦੇ ਹਾਂ, ਆਪਾਂ ਉਹਨਾਂ ਦੀ ਪਾਲਣਾ ਨਹੀਂ ਕਰਦੇ, ਉਹ ਸਾਨੂੰ ਫਿਰ ਉਲਟ ਪੈਂਦੀਆਂ ਜੀ।
ਕੀ ਕਹਿਣਾ ਚਾਹੁੰਦੇ ਆਰਮੀ ਵਾਸਤੇ, ਕੀ ਕਹਿਣਾ ਚਾਹੁੰਦੇ ਹੋ?
ਆਰਮੀ ਦੇਖੋ ਜੀ, ਸਾਡੀ ਬਾਰਡਰਾਂ ਤੇ ਖੜੀ ਆ, ਕੰਧ ਬਣ ਕੇ ਖੜੀ ਆ ਜੀ, ਪਾਕਿਸਤਾਨ ਦੇ ਦੰਦ ਖੱਟੇ ਕਰ ਰਹੀ ਆ ਜੀ। ਆ ਅਸੀਂ ਵੀ ਆਰਮੀ ਦੇ ਵਿੱਚੋਂ ਰਿਟਾਇਰਮੈਂਟ ਆ, ਜਦੋਂ ਜ਼ਰੂਰਤ ਪਈ ਅਸੀਂ ਵੀ ਆਰਮੀ ਵਾਸਤੇ ਜਾਵਾਂਗੇ ਜੀ।
ਹਾਂਜੀ ਸਰ, ਕੀ ਨਾਮ ਆਪਣਾ?
ਸੰਦੀਪ ਸਿੰਘ ਹੈ।
ਕਿਹੜਾ ਪਿੰਡ?
ਪਿੰਡ ਉਦੋਕੇ ਖੁਰਦ ਹੈ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਘਟਨਾ ਵਾਪਰੀ ਹੈ?
ਮਿਜ਼ਾਈਲ ਟਾਈਪ ਇੱਥੇ ਡਿੱਗੀ ਹੈ ਜੀ, ਘਰ ਤੋਂ ਦਸ ਕੁ ਮੀਟਰ ਦੂਰ।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਕੋਈ ਜਾਨੀ ਮਾਲੀ ਨੁਕਸ- ਨੁਕਸਾਨ ਨਹੀਂ ਹੋਇਆ।
ਕਿਹੜਾ ਪਿੰਡ ਹੈ?
ਪਿੰਡ ਉਦੋਕੇ ਖੁਰਦ ਹੈ।
ਲਿਆਂਦਾ ਜੀ ਪ੍ਰਸ਼ਾਸਨ ਦੇ ਧਿਆਨ?
ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਜੀ।
ਕੀ ਕਾਰਵਾਈ ਕੀਤੀ ਪ੍ਰਸ਼ਾਸਨ ਨੇ?
ਮੁਲਾਜ਼ਮ ਆ ਗਏ ਸੀ ਜੀ ਥਾਣੇ ਤੋਂ, ਉਹ ਲੈ ਕੇ ਇਹਦਾ ਆਪਣਾ ਪ੍ਰਸ਼ਾਸਨ ਨੇ ਆਣ ਕੇ ਸਾਰਾ ਠੀਕ ਢੰਗ ਨਾਲ ਕੀਤਾ। ਬਾਕੀ ਆਰਮੀ ਵੀ ਵਧੀਆ ਰੋਲ ਅਦਾ ਕਰ ਰਹੀ ਹੈ, ਬਹੁਤ ਵਧੀਆ ਕਰ ਰਹੀ ਹੈ।
ਠੀਕ ਹੈ ਜੀ।
ਹਾਂਜੀ ਸਰ, ਅੱਜ ਦਾ ਜਿਹੜਾ ਮਾਮਲਾ ਸਰ ਹੋਇਆ ਮਿਜ਼ਾਈਲਾਂ ਡਿੱਗਣ ਦਾ,
ਦੇਖੋ, ਆ ਸਾਡੇ ਸਾਹਿਬ ਮਨਜੀਤ ਸਿੰਘ ਹੋਰਾਂ ਦੀ ਪੈਲੀ 'ਚ ਅੱਜ ਸਵੇਰੇ ਸਾਢੇ ਅੱਠ ਦਾ ਵਾਕਿਆ, ਸਾਢੇ ਅੱਠ ਦਾ ਵਾਕਿਆ, ਜਦੋਂ ਪਿੰਡ ਉਦੋਕੇ, ਇਹ ਖੁਰਦ ਤੇ ਕਲਾਂ ਦੋ ਵੱਡੇ ਪਿੰਡ ਨੇ, ਔਰ ਜੋ ਦੱਸਣ ਜੋ ਗੱਲ ਆ ਰਹੀ ਹੈ ਸਾਹਮਣੇ ਕਿ ਕਾਜ਼ੀਕੋਟ ਇਹ ਅਹ, ਦੋ ਤਿੰਨ ਹਿੱਸਿਆਂ 'ਚ ਇਹ ਬੰਬ ਜਿਹੜਾ ਜਦ ਡਿੱਗਿਆ ਤੇ ਕਾਜ਼ੀਕੋਟ ਕਿਉਂਕਿ ਉਹਦੀ ਹੱਦ ਨਾਲ ਹੀ ਲੱਗਦੀ ਆ, ਅਹ ਉਦੋਕੇ ਉਦੋਕੇ ਖੁਰਦ ਆ ਬਿਲਕੁਲ ਆ ਘਰਾਂ ਦੇ ਨਾਲ ਹੀ ਇਹ ਬੰਬ ਆ ਕੇ ਡਿੱਗਿਆ ਜਿਹੜਾ ਪਾਕਿਸਤਾਨ ਤੋਂ ਫਾਇਰਿੰਗ ਹੋ ਰਹੀ ਆ। ਔਰ ਗੁਰੂ ਸਾਹਿਬ ਦੀ ਬੜੀ ਕਿਰਪਾ ਕਿ ਜਾਨੀ ਮਾਲੀ ਨੁਕਸਾਨ ਤੋਂ ਬਚਾ ਰਿਹਾ। ਕਹਿੰਦੇ ਬੱਚੇ ਵੀ ਸਵੇਰੇ ਖੇਡਦੇ ਸੀ ਔਰ ਰਿਹਾਇਸ਼ੀ ਇਲਾਕਾ ਪਿੰਡ ਦੇ ਨੇੜੇ ਤੇੜੇ ਦੇ ਲੋਕ ਬਾਈਕਾਂ 'ਚ ਬੈਠੇ ਆ, ਤੋ ਬਹੁਤ ਬਚਾਅ ਹੋਇਆ। ਗੁਰੂ ਸਾਹਿਬ ਦਾ ਪਹਿਲਾਂ ਸ਼ੁਕਰਾਨਾ ਕਿ ਗੁਰੂ ਸਾਹਿਬ ਦੀ ਕਿਰਪਾ ਸਦਕਾ ਆ ਘਰ ਦਾ ਵੀ ਬਚਾਅ ਰਹਿ ਗਿਆ, ਬੱਚਿਆਂ ਦਾ ਵੀ ਜਿਹੜੇ ਬਾਹਰ ਖੇਡਦੇ ਸੀ ਬਚਾਅ ਰਹਿ ਗਿਆ। ਔਰ ਇਹ ਉਹ ਤਸਵੀਰ ਹੈ ਜਿਹੜੀ ਮੈਂ ਅੱਗੇ ਤੁਹਾਨੂੰ WhatsApp ਵੀ ਕਰਾਂਗਾ, ਕਿਉਂਕਿ ਭਾਜੀ ਹੋਰਾਂ ਦੇ ਸਾਹਮਣੇ ਸਾਰਾ ਵਾਕਿਆ ਹੋਇਆ, ਇਸ ਲਈ ਆਪ ਵੀ ਆਪਦੇ ਦੱਸਣਗੇ ਕਿ ਕੀ ਹੋਇਆ, ਕਿੰਨਾ ਵੱਡਾ ਖੜਕਾ ਸੁਣਿਆ।
ਤੇ ਜਿਹੜੀ ਸਰਕਾਰ ਜਿਹੜੀ ਖੁਦ ਹੀ ਉਹਦੇ ਤੇ ਅਮਲ ਨਹੀਂ ਕਰਦੀ, ਜਿਵੇਂ ਲਾਈਟਾਂ ਦੀ ਹੋ ਗਈ, ਜਿਵੇਂ ਸੋਲਰ ਲਾਈਟਾਂ ਦੀ ਹੋ ਗਈ, ਉਹ ਨਾ ਹੀ ਪਿੰਡਾਂ ਦੇ ਵਿੱਚ ਕੋਈ ਅਨਾਉਂਸਮੈਂਟ ਕਰ ਰਹੀ ਹੈ, ਕਿਸੇ ਵੇਲੇ ਵੀ ਕੋਈ ਵੱਡੀ ਘਟਨਾ
ਨਹੀਂ ਦੇਖੋ, ਮੈਂ ਸਭ ਤੋਂ ਪਹਿਲਾਂ ਨਾ ਜੀ ਮੈਂ ਅਹ, ਇੱਕ ਗੱਲ ਨੂੰ ਸਾਨੂੰ ਜ਼ਰੂਰ ਇਸ ਗੱਲ ਦੀ ਸਮਝ ਰੱਖਣੀ ਚਾਹੀਦੀ ਔਰ ਇਸ ਗੱਲ ਤੇ ਸਾਨੂੰ ਪੰਜਾਬ ਦੇ ਲੋਕਾਂ ਦਾ ਮੈਂ ਸਮਝਦਾ ਧੰਨਵਾਦ ਵੀ ਕਰਨਾ ਚਾਹੀਦਾ ਕਿ ਜਦ ਵੀ ਜੰਗਾਂ ਹੁੰਦੀਆਂ ਨੇ ਹਮੇਸ਼ਾ ਦੇਸ਼ ਦੇ ਨਾਲ ਸਭ ਤੋਂ ਪਹਿਲਾ ਲਾਈਨ ਆਫ ਡਿਫੈਂਸ ਫੌਜੀ ਵੀਰਾਂ ਦੇ ਨਾਲ ਪੰਜਾਬੀ ਖਲੋਂਦੇ, ਔਰ ਜਿੰਨੀਆਂ ਵੀ ਜੰਗਾਂ ਹੋਈਆਂ ਨੇ ਪੰਜਾਬ ਦਾ ਉਹਦਾ ਹਮੇਸ਼ਾ ਹੀ ਨੁਕਸਾਨ ਹੋਇਆ, ਮਗਰ ਪੰਜਾਬ ਦੇ ਬਹਾਦਰ ਸਪੂਤਾਂ ਨੇ ਖਿੜੇ ਮੱਥੇ ਇਸ ਜੰਗ ਨੂੰ ਜਿੱਥੇ ਇਹ ਸਵੀਕਾਰ ਕੀਤਾ, ਉੱਥੇ ਦੇਸ਼ ਵਾਸਤੇ ਲੜੇ ਵੀ ਔਰ ਮੋਢੇ ਨਾਲ ਮੋਢਾ ਮਿਲਾ ਕੇ ਫੌਜ ਨਾਲ ਲੜੇ ਆ। ਇਸ ਲਈ ਪੰਜਾਬੀ ਆਪਦੀ ਫਰਜ਼ ਦੀ ਅਦਾਇਗੀ ਦੇਸ਼ ਪ੍ਰਤੀ।
ਔਰ ਖਾਸ ਤੌਰ ਤੇ ਜਿਹੜੇ ਬਾਰਡਰ ਦੇ ਇਲਾਕੇ ਹੈ, ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਗੁਰ- ਅਹ ਗੁਰਦਾਸਪੁਰ, ਪਠਾਨਕੋਟ, ਇਹ ਬਹਾਦਰ ਜਾਨਬਾਜ਼ ਲੋਕ ਨੇ। ਆਪਦੀ ਜਾਨੀ ਮਾਲੀ ਨੁਕਸਾਨ ਕਰਾਉਣ ਦੇ ਬਾਵਜੂਦ ਵੀ ਇਹ ਦੇਸ਼ ਨਾਲ ਖਲੋਤੇ। ਇਸ ਲਈ ਸਭ ਤੋਂ ਪਹਿਲਾਂ ਮੈਸੇਜ ਤਾਂ ਪਾਕਿਸਤਾਨ ਨੂੰ ਹੈ ਔਰ ਪਾਕਿਸਤਾਨ ਆਰਮੀ ਨੂੰ ਹੈ ਕਿ ਜਿਹੜਾ ਉਹ ਇੱਥੇ ਰਿਹਾਇਸ਼ੀ ਇਲਾਕਿਆਂ 'ਚ ਬੰਬ ਸੁੱਟ ਰਹੇ ਆ, ਇਹ ਸਾਰੇ ਜਿਹੜੇ ਨੋਰਮਸ ਨੇ, ਪ੍ਰੋਟੋਕੋਲਸ ਨੇ, ਇਹ ਉਹਦੇ ਉਲਟ ਜਾ ਕੇ ਕਰ ਰਹੇ। ਇਹ ਜਿਹੀ ਚੀਜ਼ ਨਹੀਂ ਹੋਣੀ ਚਾਹੀਦੀ। ਵੈਸੇ ਤਾਂ ਅਸੀਂ ਚਾਹਾਂਗੇ ਕਿ ਦੋਵੇਂ ਅ, ਮੁਲਕਾਂ ਦੇ ਲੋਕ ਸ਼ਾਂਤੀ ਨਾਲ ਰਹਿਣ, ਸ਼ਾਂਤੀ ਬਣੀ ਰਵੇ, ਕਿਉਂਕਿ ਲੋ ਨੁਕਸਾਨ ਲੋਕਾਂ ਦਾ ਹੁੰਦਾ ਔਰ ਮੁਲਕਾਂ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਉਹ। ਇਸ ਲਈ ਮਗਰ ਅਸੀਂ ਸਾਰੇ ਪੰਜਾਬੀ ਆਪਦੇ ਦੇਸ਼ ਨਾਲ ਖਲੋਤੇ ਹਾਂ ਔਰ ਇਸ ਜੰਗ 'ਚ, ਚਾਹੇ ਉਹ ਪੈਂਹਠ ਦੀ ਜੰਗ ਸੀ, ਚਾਹੇ ਇਕਹੱਤਰ ਦੀ ਸੀ, ਚਾਹੇ ਮੁੜ ਕੇ ਕਾਰਗਿਲ ਸੀ, ਗਲਵਾਨ ਕਲੈਸ਼ ਸੀ, ਪੰਜਾਬੀਆਂ ਦਾ ਰੋਲ, ਪੰਜਾਬੀ ਸਪੂਤਾਂ ਦਾ ਰੋਲ ਸਭ ਤੋਂ ਮੋਹਰੀ ਰਿਹਾ। ਇਸ ਲਈ ਸ਼ਾਂਤੀ ਪਹਿਲੀ ਆਸ ਤੇ ਅਰਦਾਸ ਹੈ ਔਰ ਜੇ ਸ਼ਾਂਤੀ ਨਹੀਂ ਬਣਦੀ ਤੇ ਅਸੀਂ ਦੇਸ਼ ਨਾਲ ਖਲੋਤੇ ਔਰ ਸਾਰੇ ਜਿਹੜੇ ਨਾਰਮਸ ਨੇ, ਪ੍ਰੋਟੋਕੋਲਸ ਨੇ, ਉਸ ਨੂੰ ਫੋਲੋ ਕੀਤਾ ਜਾ ਰਿਹਾ। ਹਾਂ, ਕੱਲ੍ਹ ਕੁਛ ਰਾਤ ਨੂੰ ਕਈ ਥਾਵਾਂ ਤੇ ਇਹ ਖਬਰਾਂ ਆਈਆਂ ਨੇ ਕਿੱਥੇ ਲਾਈਟਾਂ ਲੂਈਟਾਂ ਜਗਦੀਆਂ ਸਨ, ਉਹਦਾ ਨੁਕਸਾਨ ਵੀ ਹੋਇਆ। ਫਿਰੋਜ਼ਪੁਰ 'ਚ ਇੱਕ ਨ- ਪਿੰਡ ਆ, ਉੱਥੇ ਅਹ, ਕਿਉਂਕਿ ਕਹਿੰਦੇ ਲਾਈਟ ਜਗਦੀ ਸੀ ਉਹਦੇ ਕਰਕੇ। ਇਸ ਲਈ ਸਾਰੇ ਲੋਕਾਂ ਨੂੰ ਬੇਨਤੀ ਹੈ ਕਿ ਭਾਈ ਜੋ ਜੋ ਹਦਾਇਤਾਂ ਨੇ ਕਿ ਰਾਤ ਦੇ ਹਨੇਰੇ 'ਚ ਬਿਲਕੁਲ ਘੁੱਪ ਹਨੇਰਾ ਚਾਹੀਦਾ, ਉਸ ਗੱਲ ਨੂੰ ਫੋਲੋ ਕਰੋ, ਕਿਉਂਕਿ ਅਖੀਰ 'ਚ ਨੁਕਸਾਨ ਫਿਰ ਆਬਾਦੀ ਨੂੰ ਵੇਖ ਕੇ ਉਹ ਬੰਬ ਸਿੱਟ ਸਕਦੇ ਆ, ਉਹੋ ਜਿਹਾ ਨੁਕਸਾਨ ਲੋਕਾਂ ਦਾ ਨਾ।